ਹਾਂ, ਜੇ ਸਾਡੇ ਕਿਸੇ ਮੁਲਾਜ਼ਮ ਦੀ ਚੋਰੀ ਫੜੀ ਗਈ ਹੈ, ਕਿਸੇ ਨੇ ਉਹਨੂੰ ਤੇਲ ਵੇਚਦਿਆਂ ਫੜ ਲਿਆ ਵਾ ਜਾਂ ਤੇਲ ਕੱਢਦਿਆਂ ਫੜ ਲਿਆ ਵਾ, ਮਗਰ ਬਿਨਾਂ ਤੱਥਾਂ ਦੇ ਆਧਾਰ ਤੋਂ ਸਾਨੂੰ ਜਿਹੜਾ ਚੋਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਇਹ ਬਰਦਾਸ਼ਤ ਤੋਂ ਬਾਹਰ ਆ। ਸਾਡੇ ਮੁਲਾਜ਼ਮਾਂ ਨੇ ਇਲਜ਼ਾਮ ਥੱਲੇ ਚੋਰ ਬਣ ਕੇ ਕੰਮ ਨਹੀਂ ਕਰਨਾ। ਦੇਖੋ ਜੀ, ਅੱਜ ਦੇ ਦਿਨ ਸੋਮਵਾਰ ਵਾਲੇ ਦਿਨ 5 ਤਰੀਕ ਤੇ ਇੱਕ ਭਾਸਕਰ ਅਖਬਾਰ ਦੇ ਵਿੱਚ ਫਰੰਟ ਪੇਜ ਤੇ ਨਿਊਜ਼ ਲੱਗੀ ਆ, ਅੰਮ੍ਰਿਤਸਰ ਪੇਜ ਦੇ ਉੱਤੇ, ਜਿਸ ਦੇ ਵਿੱਚ ਸਾਡੇ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ, ਆਟੋ ਵਰਕਸ਼ਾਪ ਦੇ ਮੁਲਾਜ਼ਮਾਂ ਨੂੰ ਖਾਸ ਕਰਕੇ ਉਹਨਾਂ ਨੂੰ ਅੱਜ ਚੋਰ ਸਾਬਤ ਕਰ ਦਿੱਤਾ ਗਿਆ ਵਾ, ਬਿਨਾਂ ਕਿਸੇ ਪ੍ਰੂਫ ਤੋਂ, ਬਿਨਾਂ ਕਿਸੇ ਸੱਚਾਈ ਤੋਂ। ਤੇ ਜਿਹਨੇ ਜਿਹਨੇ ਪੜ੍ਹਨਾ ਉਹਨਾਂ ਨੇ ਤਾਂ ਸਾਨੂੰ ਅੱਜ ਦੇ ਦਿਨ ਵਾਸਤੇ ਤੇ ਚੋਰ ਬਣਾ ਦਿੱਤਾ ਕਿ ਨਹੀਂ? ਹਾਂ, ਜੇ ਸਾਡੇ ਕਿਸੇ ਮੁਲਾਜ਼ਮ ਦੀ ਚੋਰੀ ਫੜੀ ਗਈ ਆ, ਕਿਸੇ ਨੇ ਉਹਨੂੰ ਤੇਲ ਵੇਚਦਿਆਂ ਫੜ ਲਿਆ ਵਾ ਜਾਂ ਤੇਲ ਕੱਢਦਿਆਂ ਫੜ ਲਿਆ ਵਾ, ਫਿਰ ਤੇ ਖਬਰ ਜੈਨੂਅਨ ਸੀ, ਖਬਰ ਬਣਦੀ ਸੀ। ਮੈਂ ਕਹਿੰਦਾ ਇਸ ਤੋਂ ਵੀ ਵੱਡੀ ਖਬਰ ਬਣਦੀ ਸੀ। ਉਸ ਦੇ ਉੱਤੇ ਕੋਈ ਵੀ ਸ਼ਹਿਰ ਦਾ ਨੁਮਾਇੰਦਾ, ਸ਼ਹਿਰ ਦਾ ਲੀਡਰ, ਚਾਹੇ ਕੋਈ ਅਫਸਰ, ਕੋਈ ਅਧਿਕਾਰੀ, ਕਰਮਚਾਰੀ, ਕੋਈ ਵੀ ਬਿਆਨ ਦਿੰਦਾ, ਨੋਰਮਲ ਗੱਲ ਸੀ। ਅਸੀਂ ਵੀ ਬੋਲਣਾ ਨਹੀਂ ਸੀ, ਅਸੀਂ ਵੀ ਕਹਿਣਾ ਸੀ ਜਿਹੜਾ ਬੰਦਾ ਫੜਿਆ ਗਿਆ ਉਹਨੂੰ ਪਨਿਸ਼ ਕਰਨਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੋ ਅਧਿਕਾਰੀ ਉਹਦੇ ਬਾਰੇ ਸਜ਼ਾ ਸੋਚਣਗੇ, ਸਾਨੂੰ ਮਨਜ਼ੂਰ ਸੀ। ਮਗਰ ਬਿਲਕੁਲ ਤੱਥਾਂ ਦੇ ਆਧਾਰ ਤੋਂ ਬਗੈਰ, ਕਿਸੇ ਦਾ ਵਰਸ਼ਨ ਲਿੱਤੇ ਬਗੈਰ, ਨਾ ਸਾਡੇ ਮੈਡਮ ਰਮਾ ਜੀ ਦਾ ਵਰਸ਼ਨ ਲਗਾਇਆ ਗਿਆ 'ਚ, ਨਾ ਆਟੋ ਵਰਕਸ਼ਾਪ ਦੇ ਟਰੱਕ ਸੁਪਰਵਾਈਜ਼ਰ ਦਾ ਵਰਸ਼ਨ ਲਿੱਤਾ ਗਿਆ, ਨਾ ਹੀ ਕਿਸੇ ਸਾਡੇ ਲੀਡਰ ਦਾ ਵਰਸ਼ਨ ਲਿੱਤਾ ਗਿਆ। ਸਾਡੇ ਚੇਅਰਮੈਨ ਸਾਹਿਬ ਦਾ ਵਰਸ਼ਨ ਲੈ ਸਕਦੇ ਸੀ, ਮੇਰਾ ਵਰਸ਼ਨ ਲੈ ਸਕਦੇ ਐਜ਼ ਏ ਪ੍ਰਧਾਨ ਦੇ ਤੌਰ ਤੇ। ਸੁਪਰਵਾਈਜ਼ਰ ਬੈਠੇ, ਵਾਈਸ ਪ੍ਰਧਾਨ ਬੈਠੇ ਸਾਡੇ ਜੁਗਲ ਕਿਸ਼ੋਰ ਲਾਲੀ ਜੀ, ਵੀ ਕਿਸੇ ਦਾ ਵੀ ਬਿਆਨ ਲੈ ਕੇ ਫਿਰ ਖਬਰ ਸਾਨੂੰ ਵੀ ਪਤਾ ਲੱਗਦਾ ਸਾਡੇ ਅਗੇਂਸਟ ਕੋਈ ਖਬਰ ਲੱਗਣ ਦੀ ਆ ਤੇ ਅਸੀਂ ਉਸ ਚੀਜ਼ ਦਾ ਜਵਾਬ ਦੇਣਾ ਵਾ, ਅਸੀਂ ਜਵਾਬਦੇਹੀ ਹਾਂ। ਮਗਰ ਬਿਨਾਂ ਤੱਥਾਂ ਦੇ ਆਧਾਰ ਤੋਂ ਸਾਨੂੰ ਜਿਹੜਾ ਚੋਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਇਹ ਬਰਦਾਸ਼ਤ ਤੋਂ ਬਾਹਰ ਸਾਡੇ। ਅੱਜ ਅਸੀਂ ਆਟੋ ਵਰਕਸ਼ਾਪ ਦੇ ਵਿੱਚ ਆਟੋ ਵਰਕਸ਼ਾਪ ਦੇ ਸਮੂਹ ਮੁਲਾਜ਼ਮਾਂ ਨੇ ਅੱਜ ਇੱਕ ਕਾਨਫਰੰਸ ਰੱਖੀ ਆ, ਜਿਸ ਦੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਜਿਹੜੀ ਭਾਸਕਰ ਅਖਬਾਰ ਆ, ਇਸ ਨੇ ਸਾਡੇ ਇੱਜ਼ਤ ਨੂੰ ਧੁੰਬਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਸਾਨੂੰ ਚੋਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਆਪਣੇ ਲੀਗਲ ਐਡਵਾਈਜ਼ਰ ਨੂੰ ਲੈ ਕੇ ਮਾਣਯੋਗ ਅਦਾਲਤ ਦੇ ਵਿੱਚ ਇਹਨਾਂ ਦੇ ਉੱਤੇ ਦਾਅਵਾ ਕੀਤਾ ਜਾਏਗਾ। ਉਸ ਤੋਂ ਇਲਾਵਾ ਜੋ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਗਿਆ ਵਾ ਵੀ ਜੇ ਸਾਡੇ ਇਸ ਖਬਰ ਦਾ ਖੰਡਨ ਨਹੀਂ ਕਰਦੀ ਭਾਸਕਰ ਅਖਬਾਰ, ਤੇ ਉਸ ਤੋਂ ਇਲਾਵਾ ਸਾਡੀ ਜਿਹੜੀ ਰਣਨੀਤੀ ਹੋਏਗੀ ਉਹ ਦਫ਼ਤਰ ਘਿਰਾਓ ਦੀ ਰਣਨੀਤੀ ਵੀ ਹੋਏਗੀ, ਵੀ ਭਾਸਕਰ ਅਖਬਾਰ ਦਾ ਦਫ਼ਤਰ ਵੀ ਘੇਰ ਸਕਦੇ ਸਾਡੇ ਜਾ ਕੇ ਮੁਲਾਜ਼ਮ ਵਿਦ ਗੱਡੀਆਂ ਲਿਜਾ ਕੇ, ਕਿਉਂਕਿ ਸਰਾਸਰ ਸਾਨੂੰ ਝੂਠ ਬੁਲਾਇਆ। ਅਸੀਂ ਨਹੀਂ ਕਹਿੰਦੇ ਵੀ ਭਾਸਕਰ ਅਖਬਾਰ ਨੇ ਸਾਡੇ ਨਾਲ ਕੋਈ ਵੈਰ ਕੱਢਿਆ ਵਾ, ਮਗਰ ਇਹਦੇ ਪਿੱਛੇ ਕੌਣ ਆ, ਕੌਣ ਹੈਗਾ ਜਿਹਨੇ ਸ਼ਹਿਰ 'ਚ ਅੱਜ ਖਲਬਲੀ ਮਚਾਤੀ, ਮੁਲਾਜ਼ਮਾਂ ਨੂੰ ਚੋਰ ਸਾਬਤ ਕਰ ਦਿੱਤਾ। ਕਹਿੰਦੇ ਪਏ ਮਹੀਨੇ ਦੇ ਵਿੱਚ 8-8 ਛੁੱਟੀਆਂ। ਅਸੀਂ ਤੇ ਖੁਦ ਕਹਿੰਦੇ ਆ, ਅਸੀਂ ਕਈ ਵਾਰੀ ਸਾਡੇ ਕੋਈ ਵੀ ਨੋਟਿਸ ਕਢਾ ਕੇ ਦੇਖ ਲਓ, ਅਸੀਂ ਤੇ ਖੁਦ ਅਫਸਰਾਂ ਨੂੰ ਹਰ ਵਾਰੀ ਕਹਿੰਦੇ ਆ ਵੀ ਸਾਨੂੰ ਤਿਉਹਾਰਿਕ ਛੁੱਟੀਆਂ ਦਿੱਤੀਆਂ ਜਾਣ।
ਛੁੱਟੀ ਦਾ ਕੰਮ ਹੁੰਦਾ ਹੈ?
ਛੁੱਟੀ ਉਹ ਤੇ ਮੈਂ ਤੁਹਾਨੂੰ ਕਹਿ ਰਿਹਾ, ਅਸੀਂ ਤੇ ਖੁਦ ਅਫਸਰਾਂ ਨੂੰ ਮੈਂ ਲਿਖ ਕੇ ਕਈ ਵਾਰੀ ਦਿੱਤਾ ਆਪਣੇ ਪ੍ਰੈਸ ਨੋਟ ਦੇ ਵਿੱਚ, ਤੁਸੀਂ ਅਖਬਾਰਾਂ ਨੇ ਵੀ ਛਾਪਿਆ ਵਾ, ਚੈਨਲਾਂ ਨੇ ਵੀ ਲਗਾਇਆ ਵਾ ਵੀ ਸਾਨੂੰ ਤਿਉਹਾਰਿਕ ਛੁੱਟੀਆਂ ਚਾਹੀਦੀਆਂ ਨੇ, ਸਾਨੂੰ ਸ਼ਨੀ ਐਤਵਾਰ ਛੁੱਟੀ ਚਾਹੀਦੀ ਆ।
ਸਿਰਫ ਸ਼ਹਿਰ ਦੇ ਮੱਦੇ ਨਜ਼ਰ ਸਫਾਈ ਨੂੰ ਮੁੱਖ ਰੱਖਦੇ ਹਾਂ। ਸਾਨੂੰ ਅਫਸਰ ਜਦੋਂ ਕਹਿੰਦੇ ਵੀ ਯਾਰ ਸ਼ਹਿਰ 'ਚ ਗੰਦ ਪੈ ਜਾਣਾ, ਅਸੀਂ ਇਸ ਕਰਕੇ ਆਪਣੇ ਅਫਸਰ ਸਾਹਿਬਾਨ ਦੀ ਗੱਲ ਨੂੰ ਮੋੜ ਦੇਣੀ ਅਸੀਂ ਤਿਆਰ। ਸਾਡੇ ਬੱਚੇ ਸਾਨੂੰ ਘਰ ਦੇ ਵਿੱਚ ਉਡੀਕਦੇ ਰਹਿੰਦੇ ਨੇ ਤਿਉਹਾਰਾਂ 'ਤੇ, ਚਾਹੇ ਵਿਸਾਖੀ ਹੋਵੇ, ਚਾਹੇ ਦੀਵਾਲੀ ਹੋਵੇ, ਚਾਹੇ ਲੋਹੜੀ ਹੋਵੇ। ਅਤੇ ਸਾਡੇ ਜਿੰਨੇ ਮੁਲਾਜ਼ਮ ਨੇ ਸ਼ਹਿਰ ਦੇ ਉੱਤੇ ਲੋਕਾਂ ਦਾ ਘਰਾਂ ਦਾ ਚੁੱਕ ਕੇ ਕੂੜਾ ਡੰਪ 'ਤੇ ਪਹੁੰਚਾਉਂਦੇ ਹੁੰਦੇ ਨੇ। ਸਾਡੇ ਘਰ ਰਿਸ਼ਤੇਦਾਰ ਰੱਖੜੀ ਆਈਆਂ ਹੋਣ, ਭੈਣਾਂ ਉਡੀਕਦੀਆਂ ਰਹਿੰਦੀਆਂ ਸਾਡੀਆਂ ਸਾਨੂੰ। ਅਸੀਂ ਫਿਰ ਗੁਰੂ ਨਗਰੀ ਦੀ ਸੇਵਾ ਕਰਦੇ ਹਾਂ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਨੂੰ ਚੋਰ ਸਾਬਤ ਕਰਨ ਦੀ ਕੋਸ਼ਿਸ਼ ਕਰਨ ਦੇ, ਇਹ ਬਹੁਤ ਗਲਤ ਆ, ਇਹ ਬੜੀ ਨਿੰਦਣਯੋਗ ਗੱਲ ਸਾਡੀ ਯੂਨੀਅਨ ਵਾਸਤੇ, ਸਾਡੇ ਸਮਾਜ ਵਾਸਤੇ। ਸਿੱਧਾ ਸਿੱਧਾ ਇੱਕ ਸਮਾਜ ਦੇ ਉੱਤੇ ਵੀ ਇਹ ਨਿਸ਼ਾਨਾ ਲਾਇਆ ਗਿਆ। ਇਹ ਵਾਲਮੀਕੀ ਸਮਾਜ ਦੇ ਨਾਲ ਅਸੀਂ ਰਿਲੇਟਡ ਆ। ਵਾਲਮੀਕੀ ਸਮਾਜ ਦੀ ਇੱਜ਼ਤ ਨੂੰ ਧੁੰਬਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਆਸ਼ੂ ਜੀ, 24 ਲੱਖ ਤੁਹਾਡਾ ਖਰਚਾ ਆਂਦਾ ਵਾ, ਜਿਸ ਤਰ੍ਹਾਂ ਕਿ ਦੱਸਿਆ 117 ਜਿਹੜੀ ਆ ਟਰੈਕਟਰ ਟਰਾਲੀਆਂ ਤੁਹਾਡੇ ਕੋਲ ਹੈਗੀਆਂ, ਸਾਰੀਆਂ ਵਿਭਾਗ ਦੀ ਗੱਡੀਆਂ ਮਿਲਾ ਕੇ।
ਮੈਂ ਕਹਿੰਦਾ ਜਿੰਨਾ ਵੀ ਤੇਲ ਆਉਂਦਾ ਨਾ, ਹਫ਼ਤੇ ਦੇ ਵਿੱਚ ਸਾਡੇ ਆਟੋ ਵਰਕਸ਼ਾਪ ਦੇ ਵਿੱਚ 2 ਡੀਜ਼ਲ ਦੇ ਟੈਂਕ ਲੱਗਦੇ ਨੇ। ਉਹ ਸਾਰੇ ਮਾਣਯੋਗ ਅਫਸਰਾਂ ਦੀ ਨੌਲੇਜ 'ਚ ਨੇ। ਜਿੰਨਾ ਤੇਲ ਖਪਤ ਹੁੰਦਾ ਸਾਡਾ ਰੋਜ਼ ਦਾ, ਜਿੰਨਾ ਤੇਲ ਸਾਡਾ ਖਪਤ ਹੁੰਦਾ, ਉਸ ਦੀ ਪੂਰੀ ਡਿਟੇਲਸ ਬਣਾ ਕੇ 4 ਲਿਸਟਾਂ ਰੋਜ਼ ਦੀਆਂ ਇਸ਼ੂ ਹੁੰਦੀਆਂ। ਇੱਕ ਜਾਂਦੀ ਮਾਣਯੋਗ ਮੇਅਰ ਸਾਹਿਬ ਦੇ ਦਫ਼ਤਰ, ਇੱਕ ਜਾਂਦੀ ਮਾਣਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ, ਇੱਕ ਸਾਡੇ ਮਾਣਯੋਗ ਅਸਿਸਟੈਂਟ ਸੀਨੀਅਰ ਜਿਹੜੇ ਸਾਡੇ ਕਮਿਸ਼ਨਰ ਨੇ ਸਾਹਿਬ ਆਪਣੇ ਇਹ ਉਹਨਾਂ ਕੋਲ ਸੁਰਿੰਦਰ ਸਿੰਘ ਜੀ ਕੇ ਉਹਨਾਂ ਦੇ ਟੇਬਲ 'ਤੇ ਜਾਂਦੀ ਹੈ। ਇੱਕ ਸਾਡੇ ਮਾਣਯੋਗ ਮੈਡਮ ਜਿਹੜੇ ਆਟੋ ਵਰਕਸ਼ਾਪ ਦੇ ਇੰਚਾਰਜ ਨੇ ਉਹਨਾਂ ਕੋਲ ਜਾਂਦੀ ਆ। ਜਿਹੜੀ ਵਰਕਸ਼ਾਪ ਦੀ ਜਿਹੜੀ ਵਾਗਡੋਰ ਆ ਸਾਰੀ ਅਫਸਰਾਂ ਦੇ ਅੰਡਰ ਆ। ਸਾਡੇ ਸੁਰਿੰਦਰ ਜੀ ਸਾਡੇ ਮੈਡਮ ਦੇ ਉੱਤੇ ਇੰਚਾਰਜ ਲੱਗੇ ਦੇ ਨੇ, ਉਹ ਪੂਰੀ ਆਟੋ ਵਰਕਸ਼ਾਪ ਦੇ ਮੁਲਾਜ਼ਮਾਂ 'ਤੇ ਅਤੇ ਮੈਡਮ 'ਤੇ ਵੀ। ਆਟੋ ਵਰਕਸ਼ਾਪ ਦੇ ਇੰਚਾਰਜ ਮੈਡਮ ਨੇ। ਉਸ ਤੋਂ ਬਾਅਦ ਟਰੱਕ ਸੁਪਰਵਾਈਜ਼ਰ, ਸੈਂਟਰ ਇੰਸਪੈਕਟਰ ਲਗਾਏ ਦੇ ਨੇ, ਚੀਫ ਲੱਗੇ ਦੇ ਨੇ ਇੱਥੇ। ਉਸ ਤੋਂ ਇਲਾਵਾ ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਦੀ ਪੂਰੀ ਨਿਗਰਾਨੀ ਹੇਠ ਕੰਮ ਚੱਲਦਾ ਵਾ। ਜਿੰਨਾ ਵੀ ਤੇਲ ਆਉਂਦਾ ਵਾ ਅਫਸਰਾਂ ਦੇ ਸਾਈਨਾਂ ਤੋਂ ਆਉਂਦਾ ਵਾ, ਜਿੰਨਾ ਵੀ ਤੇਲ ਜਾਂਦਾ ਅਫਸਰਾਂ ਦੇ ਸਾਈਨਾਂ ਤੋਂ ਜਾਂਦਾ। ਕਿਉਂਕਿ ਜੇ ਕਿਸੇ ਨੇ ਕਾਰਪੋਰੇਸ਼ਨ ਦੀ ਗੱਡੀ ਮੰਗਾਉਣੀ ਹੈ ਨਾ, ਸੈਂਟਰ ਇੰਸਪੈਕਟਰ ਨੇ ਡੰਟ ਕੱਟ ਕੇ ਦੇਣਾ ਵਾ ਅਤੇ ਇੱਥੋਂ ਤੇਲ ਇਸ਼ੂ ਹੋਣਾ ਵਾ। ਹੁਣ ਤੇਲ ਦੇ ਕਹਿੰਦੇ ਨੇ ਤੇਲ ਲੱਗਦਾ, ਹੁਣ ਤੇਲ ਦੇ ਵਿੱਚ ਵੇਖ ਲਓ ਕਿੰਨੀਆਂ ਗੱਡੀਆਂ ਚੱਲਦੀਆਂ, O&M ਦੀਆਂ ਗੱਡੀਆਂ ਚੱਲਦੀਆਂ, ਕਾਰਪੋਰੇਸ਼ਨ ਦੀਆਂ ਆਪਣੇ ਹੈਲਥ ਦੀਆਂ ਗੱਡੀਆਂ ਚੱਲਦੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚੱਲਦੀਆਂ, ਮਲੇਰੀਆ ਚੱਲਦਾ ਪਿਆ ਵਾ, ਵਿਭਾਗੀ ਜਿੰਨੇ ਵੀ ਅਫਸਰਾਂ ਦੀਆਂ ਗੱਡੀਆਂ ਨੇ ਸਾਰਿਆਂ ਨੂੰ ਤੇਲ ਪੈ ਰਿਹਾ ਵਾ। ਇਹ ਤੋਂ ਲੈ ਕੇ ਜ਼ੈਡ ਤੱਕ ਦੀ ਤੇਲ ਦੀ ਕੱਲੀ ਕੱਲੀ ਡਿਟੇਲਸ ਨੇ ਸਾਡੇ ਕੋਲ, ਕਿੰਨਾ ਤੇਲ ਆਉਂਦਾ, ਕਿੰਨਾ ਲੱਗਦਾ ਵਾ।
ਤੁਹਾਡੀ ਤੇਲ ਦੇ ਉੱਤੇ ਪਹਿਲਾਂ ਕਦੇ ਕੋਈ ਓਬਜੈਕਸ਼ਨ ਚੁੱਕੀ ਡਿਪਾਰਟਮੈਂਟ ਵੱਲੋਂ ਕਿਸੇ ਨੇ ਵੀ?
ਕਦੀ ਨਹੀਂ, ਕਦੀ ਹੋਇਆ ਹੀ ਨਹੀਂ। ਹਾਂ, ਅਫਸਰ ਦੀ ਰੂਟੀਨ 'ਚ ਚੈੱਕਅਪ ਚੱਲਦੀ ਰਹਿੰਦੀ ਹੈ। ਉਹ ਬਖੂਬੀ ਸਾਡੀਆਂ ਲਾਲ ਬੁੱਕਾਂ ਪੂਰੀਆਂ ਨੇ, ਇੱਥੇ ਮਸਟਰੋਲ ਪੂਰੇ ਨੇ, ਅਧਿਕਾਰੀਆਂ ਦੇ ਸਾਈਨ ਹੁੰਦੇ, ਰੋਜ਼ ਦੇ ਰੋਜ਼ ਲਿਸਟ ਜਾ ਰਹੀ ਹੈ ਮੇਅਰ ਸਾਹਿਬ ਦੇ ਦਫ਼ਤਰ।
ਪਰ ਫਿਰ ਲਿਸਟ ਜਾਣ ਤੋਂ ਬਾਅਦ ਮੇਅਰ ਸਾਹਿਬ ਇਹਦੇ ਵਿੱਚ ਦੱਸਣ ਦੇ, ਜਿਵੇਂ ਵਰਸ਼ਨ ਲੱਗਾ ਕਿ ਲੂਪ ਹੋਲ ਨਜ਼ਰ ਆਉਣ ਡਿਆ, ਉਹਨਾਂ ਨੇ ਫਿਰ ਕਿਵੇਂ ਕਿਹਾ?
ਮੈਂ ਕਹਿੰਦਾ ਵਾ ਮੇਅਰ ਸਾਹਿਬ ਜੇ ਕਹਿੰਦੇ ਵੀ ਇਹ ਵੀ ਲੂ ਪੁਆਇੰਟ ਨਜ਼ਰ ਆਉਂਦਾ ਵਾ, ਸਤਿਕਾਰਯੋਗ ਨੇ ਸਾਡੇ ਮੇਅਰ ਸਾਹਿਬ, ਨਵੇਂ ਨਵੇਂ ਸੀਟ 'ਤੇ ਬੈਠੇ ਨੇ, ਹਾਊਸ ਚਲਾ ਰਹੇ ਨੇ। ਮੈਂ ਕਹਿੰਦਾ ਉਹਨਾਂ ਜੇ ਲੂ ਪੁਆਇੰਟ ਨਜ਼ਰ ਆ ਰਿਹਾ ਤੇ ਜਗਤਾ ਜਗ ਜ਼ਾਹਰ ਕਰਨ।
ਸੀਨੀਅਰ ਡਿਪਟੀ ਮੇਅਰ ਵੀ ਕਹਿ ਰਹੇ ਕਿ ਜਿਹੜੀ ਖਾਮੀਆਂ ਨਜ਼ਰ।
ਮੈਂ ਕਹਿੰਦਾ ਸੀਨੀਅਰ ਡਿਪਟੀ ਮੇਅਰ ਅੱਗੇ ਵੀ ਮੇਰੀ ਗੁਜ਼ਾਰਿਸ਼ ਆ, ਪ੍ਰਿਯੰਕਾ ਜੀ ਸਾਡੇ ਭੈਣ ਨੇ ਵੱਡੇ, ਜੇ ਉਹਨਾਂ ਨੂੰ ਕਿਸੇ ਗੱਲ ਦੀ ਲੱਗਦੀ ਵੀ ਚੋਰੀ ਸਾਬਤ ਕਰਨੀ ਹੈ, ਚੋਰੀ ਹੋਣ ਦੀ ਆ, ਤੇ ਸਾਬਤ ਕਰਨ, ਕੋਈ ਗੱਲ ਨਹੀਂ। ਜੇ ਸਾਡੇ ਮੁਲਾਜ਼ਮ ਕਿਸੇ ਪ੍ਰਕਾਰ ਦਾ ਜੇ ਦੋਸ਼ੀ ਪਾਇਆ ਜਾਏਗਾ, ਉਹਨੂੰ ਪਨਿਸ਼ ਕਰਨ।
ਉਹਨੂੰ ਸਜ਼ਾ ਦੇਣ।
ਆਸ਼ੂ ਜੀ, ਸਾਲ 2 ਸਾਲ ਪਹਿਲਾਂ ਵੀ ਇਸ ਤਰ੍ਹਾਂ ਦਾ ਵਾਕਿਆ ਹੋਇਆ ਸੀ, ਜਦੋਂ ਇਨਕੁਆਇਰੀਆਂ ਹੋਈਆਂ ਸੀ, ਉਦੋਂ ਕੀ ਵਾਕਿਆ ਇਹੀ ਸੇਮ ਵਾਕਿਆ ਸੀਗਾ?
ਮੈਂ ਕਹਿੰਦਾ ਕੁਛ ਨਹੀਂ, ਜਦੋਂ ਵੀ ਕੋਈ ਸਰਕਾਰ ਬਦਲਦੀ ਆ ਜਾਂ ਹਾਊਸ ਬਦਲਦਾ ਵਾ, ਹਰ ਕੋਈ ਅਫਸਰ ਨੂੰ ਆਪਣੇ ਅੰਡਰ ਚਲਾਉਣ ਦੀ ਕੋਸ਼ਿਸ਼ ਕਰਦਾ, ਮੁਲਾਜ਼ਮਾਂ ਨੂੰ ਅੰਡਰ ਚਲਾਉਣ ਦੀ ਕੋਸ਼ਿਸ਼ ਕਰਦਾ ਵਾ। ਇਸ ਕਰਕੇ ਉਹ ਕਿ ਉਹਨਾਂ ਦੇ ਭਾਣੇ ਵੀ ਇਹੋ ਜਿਹੇ ਬਿਆਨ ਦੇ ਕੇ ਸ਼ਾਇਦ ਮੁਲਾਜ਼ਮਾਂ ਨੂੰ ਡਰਾ ਲਾਂਗੇ, ਮਗਰ ਮੁਲਾਜ਼ਮ ਨਾ ਕਿਸੇ ਨੂੰ ਡਰਾਉਂਦੇ ਨੇ ਅਤੇ ਨਾ ਕਿਸੇ ਕੋਲ ਡਰਦੇ ਨੇ।
ਤੁਹਾਡੇ ਕੋਲ ਡਾਟਾ ਪੂਰਾ ਹੈਗਾ ਜੋ?
ਬਿਲਕੁਲ ਲਿਖਤ ਪਈ ਹੈ, ਸਾਰੇ ਅਫਸਰਾਂ ਕੋਲ ਪਈ ਹੈ, ਸਾਰੇ ਅਫਸਰਾਂ ਕੋਲ ਪਈ ਹੈ। ਮੰਨ ਲਓ ਕਿਸੇ ਕੋਲ ਨਾ ਬਿਆਨ ਲੈਂਦੇ, ਸਾਡੇ ਬੌਸ ਬੈਠੇ ਉੱਥੇ ਕਮਿਸ਼ਨਰ ਸਾਹਿਬ, ਉਹਨਾਂ ਦਾ ਤਾਂ ਕਮ ਸੇ ਕਮ ਵਰਸ਼ਨ ਲੈ ਸਕਦੇ ਸੀ ਨਾ। ਅਖਬਾਰ ਦਾ ਵਡਮੁੱਲੀ ਜ਼ਿੰਮੇਵਾਰੀ ਬਣਦੀ, ਨੈਸ਼ਨਲ ਪੇਪਰ ਹੈ ਭਾਸਕਰ।
ਪਰ ਐਜ਼ ਅ ਮੇਅਰ ਕੋ ਤਾਂ ਲਿਆ ਨਾ।
ਚਲੋ ਮੇਅਰ ਸਾਹਿਬ ਨੂੰ ਲਿੱਤਾ, ਮੇਅਰ ਸਾਹਿਬ ਨੇ ਕਿਹਾ ਵੀ ਮੈਨੂੰ ਖਾਮੀਆਂ ਨਜ਼ਰ ਆਉਂਦੀਆਂ ਨੇ। ਜੇ ਮੇਅਰ ਸਾਹਿਬ ਇਹੋ ਜਿਹੇ ਬਿਆਨ ਦੇਣਗੇ ਤਾਂ ਮੁਲਾਜ਼ਮਾਂ ਦੇ ਪਿਆਰ, ਜਿਹੜਾ ਮੁਲਾਜ਼ਮਾਂ ਦਾ ਪਿਆਰ ਆ, ਮੁਲਾਜ਼ਮਾਂ ਦੇ ਜਿਹੜਾ ਮੇਅਰ ਸਾਹਿਬ ਨਾਲ ਪਿਆਰ ਕਰਦੇ ਨੇ, ਉਹਨਾਂ ਦੀ ਇੱਜ਼ਤਾਂ ਨੂੰ ਧੁੰਬਲ।
ਪਰ ਜੇ ਖਾਮੀਆਂ ਨਜ਼ਰ ਸੀਗੀ ਕਿ ਕੱਲ੍ਹ ਹੀ ਨਜ਼ਰ ਆਈਆਂ, ਉਸ ਤੋਂ ਪਹਿਲਾਂ ਨਹੀਂ ਨਜ਼ਰ ਆਈ? ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾਂ ਕੋਈ ਡਿਪਾਰਟਮੈਂਟ ਨੇ ਕੰਮ ਕੀਤਾ ਜਾਂ ਤੁਹਾਡੀ ਮੈਡਮ ਜਾਣਦੀ
ਸਾਡੇ ਨਾਲ ਕੋਈ ਰਾਬਤਾ ਨਹੀਂ ਤੇ ਕਾਇਮ ਹੋਇਆ, ਨਾ ਕਿਸੇ ਪ੍ਰਕਾਰ ਦਾ ਸਾਨੂੰ ਕੋਈ ਪੁੱਛਿਆ ਗਿਆ। ਜਸਟ ਹਰ ਇੱਕ ਦੇ ਦਿਲ 'ਚ ਆਇਆ ਜੋ ਜੋ ਬਿਆਨ ਦੇ ਦਿੱਤੇ ਨੇ। ਸਾਡੇ ਬਿਆਨ ਦਿੱਤੇ, ਸਾਨੂੰ ਕੋਈ ਪਰਵਾਹ ਨਹੀਂ, ਕੋਈ ਗੱਲ ਨਹੀਂ, ਦਵੋ ਜੀ ਸਦਕੇ, ਦਵੋ ਜੀ ਸਦਕੇ, ਕਾਨਫਰੰਸਾਂ ਕਰੋ, ਮਗਰ ਸਾਬਤ ਕਰਨਾ ਪਏਗਾ। ਜੇ ਸਾਬਤ ਨਹੀਂ ਆਈ ਹੋਇਆ ਕੁਛ ਤੇ ਮੁਲਾਜ਼ਮ ਦਿਨ ਰਾਤ ਸੜਕਾਂ 'ਤੇ ਉਤਰ ਆਉਣਗੇ। 72 ਘੰਟਿਆਂ ਦਾ ਨੋਟਿਸ ਕਹਿੰਦੇ, ਛੁੱਟੀਆਂ ਦੇ ਨਾਲ ਛੁੱਟੀਆਂ ਲਵਾਂਗੇ, ਹਰ ਤਿਉਹਾਰ ਛੁੱਟੀ ਲਵਾਂਗੇ, ਸ਼ਨੀ ਐਤਵਾਰ ਬਿਲਕੁਲ ਕੰਮ ਨਹੀਂ ਅਸੀਂ ਕਰਾਂਗੇ। ਜਿਸ ਤਰ੍ਹਾਂ ਦਫ਼ਤਰ ਬੰਦ ਹੁੰਦਾ ਛੁੱਟੀਆਂ ਵਾਲੇ ਦਿਨ, ਉਸ ਤਰ੍ਹਾਂ ਚੱਲਾਂਗੇ।
ਇਹ ਤੁਹਾਡੀ ਛੁੱਟੀਆਂ ਡਿਮਾਂਡ 'ਚ ਪੈਂਡਿੰਗ ਹੈ ਕੋਈ ਇਸ ਤਰ੍ਹਾਂ ਦੀ ਕੋਈ?
ਸਾਨੂੰ ਤਾਂ ਪੈਸੇ ਵੀ ਨਹੀਂ ਦਿੰਦੇ, ਇਸ ਸਾਨੂੰ ਪੈਸੇ ਵੀ ਨਹੀਂ ਦਿੰਦੇ।
ਇਹ ਕਿੰਨੇ ਸਾਲ ਦੀਆਂ ਹੋਈਆਂ?
ਸਾਡਾ ਜਿਹੜਾ ਸਫਾਈ ਸੇਵਕ ਆ ਜਾਂ ਸੀਵਰਮੈਨ ਆ ਨਾ, ਉਹ ਸ਼ਨੀਵਾਰ ਕੰਮ ਕਰਦਾ, ਉਹਨੂੰ ਸ਼ਨੀਵਾਰ ਦੇ ਪੈਸੇ ਮਿਲਦੇ ਨੇ। ਜੇ ਸਾਡਾ ਕੋਈ ਸਫਾਈ ਸੇਵਕ ਆ ਨਾ, ਉਹ ਸ਼ਨੀਵਾਰ ਕੰਮ ਕਰਦਾ, ਉਹਨੂੰ ਪੈਸੇ ਮਿਲਦੇ ਨੇ। ਤਿਉਹਾਰਿਕ ਛੁੱਟੀਆਂ ਆਉਂਦੀਆਂ, ਜਿਹੜੀਆਂ ਗਜਟ ਛੁੱਟੀਆਂ ਆਉਂਦੀਆਂ, ਉਹਨਾਂ ਦਾ ਵੱਖਰਾ ਬਿੱਲ ਬਣ ਕੇ ਉਹਨਾਂ ਨੂੰ ਪੈਸੇ ਮਿਲਦੇ ਨੇ। ਸਾਡੇ ਡਰਾਈਵਰਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਪੈਸਾ ਨਹੀਂ ਮਿਲਦਾ।
ਵੀਆਈਪੀ ਡਿਊਟੀਆਂ ਦੇ ਵਿੱਚ ਕੀ ਉਹਦਾ?
ਵੀਆਈਪੀ ਡਿਊਟੀ ਦੇ ਵਿੱਚ ਸਾਡੇ ਕਈ ਵਾਰੀ ਮੁਲਾਜ਼ਮ ਮਾਰੇ ਗਏ ਨੇ, ਤੁਹਾਨੂੰ ਪਤਾ ਹੀ ਆ। ਅਸੀਂ ਕਦੀ ਪਰਵਾਹ ਨਹੀਂ ਕੀਤੀ। ਅਸੀਂ ਵੀਆਈਪੀ ਦੀ ਡਿਊਟੀ, ਹੁਣ ਮੁੱਖ ਮੰਤਰੀ ਸਾਹਿਬ ਆਏ ਸੀ, ਦਿਨ ਰਾਤ ਸਾਡੇ ਮੁੰਡਿਆਂ ਨੇ ਉੱਥੇ ਸੇਵਾ ਕੀਤੀ, ਵਰਦੇ ਮੀਂਹ 'ਚ ਕੀਤੀ। ਕਈ ਸਾਡੇ ਡਰਾਈਵਰ ਬਿਮਾਰ ਹੋ ਗਏ, ਰਾਤਾਂ ਰਹੇ ਉੱਥੇ। ਉਨਾ ਹੀ ਉੱਥੇ ਮੱਛਰ ਸੀ, ਉਨੀ ਬਾਰਿਸ਼ ਨੇ ਗਦਰ ਪਾ ਕੇ ਅਤੇ ਬੱਚਿਆਂ ਸਾਡਿਆਂ ਨੂੰ ਠੰਡ ਲੱਗ ਗਈ, ਡਰਾਈਵਰਾਂ ਸਾਡਿਆਂ ਨੂੰ, ਅਤੇ ਕਈ ਬਿਮਾਰ ਪੈ ਗਏ ਨੇ। ਅਸੀਂ ਕਿਹਨੂੰ ਜਾ ਕੇ ਦੱਸੀਏ? ਅਸੀਂ ਕਿਹੜੀ ਅਖਬਾਰ ਨੂੰ ਦੱਸੀਏ, ਕਿਹੜੇ ਚੈਨਲ ਨੂੰ ਦੱਸੀਏ? ਅਸੀਂ ਤਾਂ ਸ਼ਹਿਰ ਵਾਸੀਆਂ ਨੂੰ ਦੱਸਾਂਗੇ ਜਿਨ੍ਹਾਂ ਦਾ ਕੰਮ ਕਰ ਰਹੇ ਹਾਂ। ਅਸੀਂ ਸ਼ਹਿਰ ਦੇ ਲੋਕਾਂ ਦੇ ਨੁਮਾਇੰਦੇ ਚੁਣੇ ਹੋਏ ਮੁਲਾਜ਼ਮ ਹਾਂ। ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਇੱਥੇ ਬੈਠੇ ਹਾਂ ਅਤੇ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਵਚਨਬੱਧ ਸੇਵਾ ਕਰਨ ਵਾਸਤੇ। ਜੇ ਸਾਡੇ ਮੁਲਾਜ਼ਮ ਕਿਸੇ ਨੂੰ ਕੁਛ ਹੁੰਦਾ, ਅਸੀਂ ਲੋਕਾਂ ਨੂੰ ਦੱਸਾਂਗੇ ਜਿਨ੍ਹਾਂ ਦੀ ਸੇਵਾ ਕਰਦੇ ਪਏ ਹਾਂ। ਕਰੋਨਾ ਕਾਲ ਦੇ ਵਿੱਚ ਸਭ ਦੁਨੀਆ ਅੰਦਰਾਂ 'ਚ ਵੜ ਗਈ, ਸਾਡੇ ਮੁਲਾਜ਼ਮਾਂ ਨੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ।
ਨਾ ਆਪਣੇ ਬੱਚੇ ਦੇਖੇ, ਨਾ ਆਪਣਾ ਪਰਿਵਾਰ ਦੇਖਿਆ। ਅਸੀਂ ਕੂੜਾ ਚੁੱਕ ਕੇ ਸਫਾਈ ਕਰਕੇ ਫਿਰ ਉਸੇ ਤਰ੍ਹਾਂ ਨਹਾ ਧੋ ਕੇ ਆਪਣੇ ਬੱਚਿਆਂ 'ਚ ਜਾਂਦੇ ਸੀ। ਸਾਡੇ ਬੱਚਿਆਂ ਦੀ ਉਹ ਵੈਲਿਊ ਨਹੀਂ ਗੀ ਜਿਹੜੀ ਲੋਕਾਂ ਦੇ ਬੱਚਿਆਂ ਦੀ ਵੈਲਿਊ।
ਪਰ ਇਹ ਜਿਹੜਾ ਮਾਮਲਾ ਹੁਣ ਖਬਰ ਛਪੀ ਕਿ ਇਸ ਤੋਂ ਪਹਿਲਾਂ ਤੁਹਾਡੇ ਕੋਈ ਨੋਟਿਸ 'ਚ ਆਇਆ, ਕੋਈ ਵਿਭਾਗ ਦੀ ਜਾਂਚ ਹੋਈ ਹੈ, ਕੁਝ ਹੋਇਆ ਵਾ? ਸਿੱਧਾ ਵਿਜੀਲੈਂਸ ਦੀ ਵੀ ਗੱਲ ਕੀਤੀ ਗਈ ਹੈ।
ਦੇਖੋ, ਅਖਬਾਰ ਨੇ ਛਾਪਿਆ, ਮੈਂ ਤੁਹਾਨੂੰ ਕਹਿਣ ਕੀ ਦਿਆਂ, ਕਿਸੇ ਨੇ ਬਾਈ ਨੇਮ ਆਪਣਾ ਕੁਛ ਨਹੀਂ ਲਿਖਿਆ। ਅਖਬਾਰ ਨੇ ਇੱਕ ਲਿਖ ਕੇ ਇੱਕ ਐਵੇਂ ਨਹੀਂ ਹੈ ਜੀ ਸਾਨੂੰ ਚੋਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ, ਕੋਈ ਅਫਸਰਾਂ ਨਾਲ ਕੋਈ ਰਾਬਤਾ ਤੁਹਾਡਾ ਕਾਇਮ ਹੋਇਆ ਇਸ ਗੱਲ ਨੂੰ ਲੈ ਕੇ, ਕੋਈ ਜਾਂਚ ਆਈ ਹੋਵੇ ਸਾਹਮਣੇ?
ਕੁਛ ਵੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਜਾਂਚ ਨਹੀਂ, ਰੈਗੂਲਰ ਰੂਟੀਨ ਦੀ ਤਰ੍ਹਾਂ ਕੰਮ ਚੱਲਣ ਦਿਆ ਵਾ। ਸ਼ਹਿਰ ਦੇ ਵਿੱਚ ਹੁਣ ਵੇਖੋ, ਉਹ ਥੋੜ੍ਹੇ ਦਿਨ ਹੋਏ ਆ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਆਏ ਸੀ, ਹੋਰ ਵੀ ਮੁਲਾਜ਼ਮਾਂ ਨੇ ਕੰਮ ਕੀਤਾ। ਹੁਣ 2 ਦਿਨ ਪਹਿਲੇ bhagwant mann ਸਾਹਿਬ ਇੱਥੇ ਸੀ, ਕਿਹਨੇ ਸਾਂਭੇ ਸ਼ਹਿਰ? ਮੁਲਾਜ਼ਮਾਂ ਨੇ ਸਾਂਭਿਆ। ਸਾਡੇ ਮੁਲਾਜ਼ਮ ਸ਼ਹਿਰ ਪ੍ਰਤੀ ਸੇਵਾ ਦੇ ਵਿੱਚ ਹਾਜ਼ਰ ਨੇ, ਸਰਕਾਰਾਂ ਦੇ ਸੇਵਾ ਦੇ ਵਿੱਚ ਹਾਜ਼ਰ ਨੇ, ਅਫਸਰਾਂ ਦੇ ਕਹਿਣ 'ਤੇ ਪੂਰਾ ਰੈਗੂਲਰ ਕੰਮ ਚੱਲਦਾ ਪਿਆ ਵਾ। ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਸਾਡੇ ਬੌਸ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਕੰਮ ਚੱਲਦਾ ਪਿਆ ਵਾ, ਮਾਣਯੋਗ ਮੇਅਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਕੰਮ ਚੱਲਦਾ ਪਿਆ ਵਾ, ਮਗਰ ਫਿਰ ਇਹੋ ਜਿਹੇ ਬਿਆਨ ਕਿਉਂ?
ਤੁਹਾਡੀ ਕੀ ਹੁਣ ਮੰਗ ਹੈ?
ਸਾਡੀ ਮੰਗ ਇਹ ਹੈ ਵੀ ਇਹ ਭਾਸਕਰ ਅਖਬਾਰ ਹੈ, ਇਹਦਾ ਖੰਡਨ ਕਰੇ ਜਾਂ ਇਹਦੇ 'ਚ ਕੁਛ ਹੈਗਾ ਤਾਂ ਸਾਬਤ ਕਰੇ, ਨਹੀਂ ਤੇ ਅਸੀਂ ਅੱਜ ਮੀਟਿੰਗ ਦੇ ਵਿੱਚ ਫੈਸਲਾ ਲੈ ਲਿਆ ਵਾ ਵੀ ਜਲਦ ਹੀ ਥੋੜ੍ਹੇ ਦਿਨਾਂ ਦੇ ਵਿੱਚ ਇੱਕ 72 ਘੰਟੇ ਦਾ ਅਲਟੀਮੇਟਮ ਬਣਾ ਕੇ ਮਾਣਯੋਗ ਮੇਅਰ ਸਾਹਿਬ ਨੂੰ ਸੌਂਪਾਂਗੇ ਵੀ ਸਰ ਸਾਡੇ 'ਤੇ ਇਲਜ਼ਾਮ ਲੱਗਾ ਵਾ, ਮੁਲਾਜ਼ਮਾਂ ਨੇ ਇਲਜ਼ਾਮ ਥੱਲੇ ਚੋਰ ਬਣ ਕੇ ਕੰਮ ਨਹੀਂ ਕਰਨਾ। ਸਾਨੂੰ ਚੋਰੀ ਜੇ ਕਿਸੇ ਨੇ ਵੇਖੀ ਸਾਨੂੰ ਚੋਰੀ ਕਰਦੇ ਜਾਂ ਸਾਡੀ ਚੋਰੀ ਸਾਬਤ ਹੋਈ ਆ,
ਇਲਜ਼ਾਮ ਤੇ ਆਟੋ ਵਰਕਸ਼ਾਪ ਤੇ ਲੱਗਾ ਹੈ, ਆਟੋ ਵਰਕਸ਼ਾਪ ਦੇ ਸਮੂਹ ਮੁਲਾਜ਼ਮ।
ਤਾਂ ਉਹੀ ਤਾਂ ਮੈਂ ਕਹਿੰਦਾ ਸਾਡੇ ਮੁਲਾਜ਼ਮਾਂ 'ਤੇ ਲੱਗਾ ਚੋਰੀ ਦਾ ਇਲਜ਼ਾਮ। ਆਟੋ ਵਰਕਸ਼ਾਪ 'ਤੇ ਅਸੀਂ ਬੈਠੇ ਹਾਂ, ਡਰਾਈਵਰ ਬੈਠੇ, ਸਾਰੇ ਮੁਲਾਜ਼ਮ ਬੈਠੇ ਨੇ, ਕੋਈ ਸਵੀਪਰ ਆ, ਕੋਈ ਚੌਂਕੀਦਾਰ ਆ, ਕੋਈ ਬੇਲਦਾਰ ਆ, ਕੋਈ ਡਰਾਈਵਰ ਆ, ਕੋਈ ਮਕੈਨਿਕ ਆ, ਇਹ ਸਾਰੀ ਜਿਹੜਾ ਬੈਠਾ ਸਾਡਾ ਪਰਿਵਾਰ ਬੈਠਾ। ਸਾਡੇ ਪਰਿਵਾਰ ਨੂੰ ਚੋਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਹੜਾ ਗਲਤ ਆ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਕਿਸੇ ਤਰ੍ਹਾਂ ਦੇ ਕੁਛ ਕਰਨਾ ਵਾ ਜਾਂ ਕਿਸੇ ਮੁਲਾਜ਼ਮ ਨੂੰ ਚੋਰ ਸਾਬਤ ਕਰਨਾ ਵਾ, ਉਹਦੇ ਕਮ ਸੇ ਕਮ ਉਹਦੇ ਖਿਲਾਫ ਕੋਈ ਸਬੂਤ ਹੋਣਾ ਚਾਹੀਦਾ, ਸਬੂਤ ਅਤੇ ਤੱਥਾਂ ਦੇ ਆਧਾਰ 'ਤੇ ਗੱਲ ਹੋਣੀ ਚਾਹੀਦੀ ਆ। ਇਹ ਨਹੀਂ ਕਿ ਮੈਂ ਆਪਣੇ ਆਪ ਨੂੰ ਪੋਲਿਸ਼ ਕਰਨਾ ਵਾ, ਮੈਂ ਆਪਣੇ ਆਪ ਨੂੰ ਹੀਰੋ ਬਣਨਾ ਵਾ ਅਤੇ ਮੈਂ ਕਿਸੇ ਪ੍ਰਕਾਰ ਵੀ ਕਿਸੇ ਅਖਬਾਰ ਵਿੱਚ ਛਪਵਾ ਦਾਂ। ਇਹ ਸਿਰਫ ਇਕੱਲੀ ਅਖਬਾਰ 'ਚ ਕਿਉਂ ਆਇਆ? ਬਾਕੀ ਪੇਪਰ ਵੀ ਨੇ ਸ਼ਹਿਰ ਦੇ ਵਿੱਚ, ਉਹਨਾਂ 'ਚ ਕਿਉਂ ਨਹੀਂ ਆਇਆ? ਬਾਕੀ ਪੇਪਰਾਂ 'ਚ ਵੀ ਨਹੀਂ ਆਇਆ, ਇਕੱਲੀ ਅਖਬਾਰ 'ਚ ਭਾਸਕਰ 'ਚ ਆਇਆ। ਬਾਕੀ ਮੈਂ ਸਾਰੇ ਪੇਪਰ ਚੈੱਕ ਕੀਤੇ, ਕਿਸੇ 'ਚ ਨਹੀਂ ਗਾ, ਨਾ ਪੰਜਾਬ ਕੇਸਰੀ 'ਚ, ਨਾ ਜਾਗਰਣ 'ਚ, ਵੀ ਹੋਰ ਕਿੰਨੇ ਪੇਪਰ ਆਉਂਦੇ ਨੇ, ਕਿਸੇ 'ਚ ਨਹੀਂ ਗਾ। ਮਗਰ ਗਲਤ ਹੈ, ਇਹ ਨਿੰਦਣਯੋਗ ਖਬਰ ਹੈ, ਇਹਨੂੰ ਨਿੰਦਾਂਗੇ ਅਸੀਂ। ਮਾਲਕਾਂ ਨਾਲ ਵੀ ਗੱਲ ਕਰਾਂਗੇ, ਚੀਫ ਬਿਊਰੋ ਨਾਲ ਵੀ ਗੱਲ ਕਰਾਂਗੇ ਇਹਨਾਂ ਦੇ ਨਾਲ, ਔਰ ਮਾਣਯੋਗ ਕੋਰਟ ਦਾ ਵੀ ਫੈਸਲਾ ਦੇ ਵਿੱਚ ਕੋਰਟ 'ਚ ਵੀ ਜਾ ਕੇ, ਮਾਣਯੋਗ ਕੋਰਟ ਦੇ ਵਿੱਚ ਜਾ ਕੇ ਇਹਨਾਂ ਨੂੰ ਉੱਥੇ ਵੀ ਬੁਲਾ ਕੇ ਇਹਨਾਂ ਦੇ ਉੱਥੇ ਸਪਸ਼ਟੀਕਰਨ ਦਿੱਤਾ ਜਾਏਗਾ ਵੀ ਇਸ ਕੇਸ ਦੇ ਬਾਰੇ ਸਾਨੂੰ ਚੋਰ ਸਾਬਤ ਕਰਨ ਦੀ ਕਿਉਂ ਕੋਸ਼ਿਸ਼ ਕੀਤੀ।
ਅੱਜ ਜਿਹੜੀ ਗੱਲ ਹੋਈ ਆ 5 ਤਰੀਕ ਤੇ ਭਾਸਕਰ ਵਾਲਿਆਂ ਨੇ ਖਬਰ ਲਾਈ ਆ, ਮੇਰੇ ਪ੍ਰਧਾਨ ਨੇ ਸਾਰੀ ਡਿਟੇਲ ਦੇ ਨਾਲ ਇਹ ਗੱਲ ਦੱਸੀ ਆ।
ਔਰ ਜਿਸ ਤਰ੍ਹਾਂ ਹੀ ਅਖਬਾਰ ਦੇ ਵਿੱਚ ਲਿਖਿਆ ਗਿਆ, ਸਾਨੂੰ ਚੋਰ ਸਾਬਤ ਕੀਤਾ ਗਿਆ। ਮੇਰੇ ਪ੍ਰਧਾਨ ਨੇ ਵੀ ਗੱਲ ਕੀਤੀ ਵੀ ਸਾਡੀ ਸਾਰੀ ਲਿਸਟ ਜੁਆਇੰਟ ਕਮਿਸ਼ਨਰ ਕੋਲ ਜਾਂਦੀ ਹੈ, ਵੱਡੇ ਕਮਿਸ਼ਨਰ ਕੋਲ ਜਾਂਦੀ ਹੈ, ਮੇਅਰ ਸਾਹਿਬ ਕੋਲ ਵੀ ਖੁਦ ਜਾਂਦੀ ਹੈ। ਔਰ ਸਾਡੇ ਉੱਤੇ ਇੰਨੇ ਲਾ ਕੇ ਸਾਨੂੰ ਅਫਸਰਸ਼ਾਹੀ ਵੀ ਲਾ ਕੇ ਸਾਡੇ 'ਤੇ ਸਾਰੇ ਹਰ ਚੀਜ਼ ਦਾ ਸਪਸ਼ਟੀਕਰਨ ਲੈਂਦੇ ਆ, ਪਰ ਸਾਨੂੰ ਫਿਰ ਵੀ ਚੋਰ ਕੀਤਾ ਜਾਂਦਾ। ਮੈਂ ਇੱਕ ਇਹ ਗੱਲ ਕਹਿਣਾ ਚਾਹੁੰਦਾ, ਮੇਰੇ ਭਰਾ ਨੇ ਜਿੰਨੇ ਵੀ ਲਾਈ ਖਬਰ ਭਾਸਕਰ ਵਾਲੇ ਨੇ, ਉਹ ਟਾਈਮ ਸਿਰ ਤੇ ਸਾਨੂੰ ਤਨਖਾਹਾਂ ਮਿਲਦੀਆਂ ਨਹੀਂ। ਆਏ ਦਿਨ VIP ਤੁਹਾਡਾ ਇੱਥੇ ਤੁਰਿਆ ਰਹਿੰਦਾ। ਅਸੀਂ ਆਪਣੇ ਮੰਨ ਲਓ ਵੀ ਸਹੁਰੇ ਜਾਣਾ ਹੋਵੇ, ਕਿਸੇ ਨੂੰ ਸਾਡੇ ਜਨਾਨੀ ਨੂੰ ਬਿਮਾਰ ਹੋ ਜਾਏ, ਕੋਈ ਬੱਚਾ ਹੋ ਜਾਏ, ਪੋਤਰੇ ਵਾਲੇ ਵੀ ਆ, ਦੋਹਤਰੇ ਵਾਲੇ ਵੀ ਆ, ਉਹ ਜੇ ਪਹਿਲਾਂ ਸਾਨੂੰ ਇਹ ਵੇਖਣਾ ਪੈਂਦਾ ਵਾ ਕਿ ਅਸੀਂ ਕੰਮ 'ਤੇ ਜਾਈਏ, ਸਾਡੀ ਸ਼ਿਕਾਇਤ ਨਾ ਹੋ ਜਾਏ। ਜਾਣੀ ਕਿ ਅਸੀਂ ਰਾਤ ਭਰ ਦਿਨ ਇਸ ਕੰਮ ਕਰਨ ਹਾਂ, ਸਾਨੂੰ ਆਹ ਟੀਚਾ ਦਿੱਤਾ ਗਿਆ ਸਾਡੀ ਯੂਨੀਅਨ ਨੂੰ, ਵਰਕਸ਼ਾਪ ਨੂੰ ਇਹ ਦਿੱਤਾ ਗਿਆ। ਜਿਸ ਤਰ੍ਹਾਂ ਕਿ ਮੇਰੇ ਪ੍ਰਧਾਨ ਨੇ ਕਰੋਨਾ ਕਾਲ ਦੇ ਵਿੱਚ ਕੀਤਾ ਸੀ, ਲੋਕੀ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ। ਅਸੀਂ ਸਾਡਾ ਕਸੂਰ ਹੀ ਇਹ ਆ ਕਿ ਅਸੀਂ ਰਾਤ ਭਰ ਦਿਨ ਮਿਹਨਤ ਕੀਤੀ ਹੈ ਤਾਂ ਸਾਨੂੰ ਚੋਰ ਸਾਬਤ ਕੀਤਾ ਗਿਆ। ਪਹਿਲਾਂ ਇਹਨਾਂ ਦੀ ਜਾਂਚ ਕਰੋ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਇਹਨਾਂ ਦੀ ਜਾਂਚ ਕਰੋ। ਜਿਸ ਤਰ੍ਹਾਂ ਕਿ ਮੇਰੇ ਪ੍ਰਧਾਨ ਨੇ ਔਰ ਮੈਂ ਆਪਣੇ ਵੱਲੋਂ ਖੁਦ ਕਹਿੰਦਾ ਚੇਅਰਮੈਨ ਕਿ ਅਸੀਂ 72 ਘੰਟੇ ਦਾ ਅਲਟੀਮੇਟਰ ਦੇਵਾਂਗੇ ਔਰ ਇਹਦੇ ਨਾਲ ਸਾਡਾ ਮੁਲਾਜ਼ਮ ਸਾਰਾ ਉਤਰੇਗਾ ਜਿੱਥੇ ਸਾਨੂੰ ਚੋਰ ਸਾਬਤ ਕੀਤਾ, ਨਹੀਂ ਤੇ ਇਹਦਾ ਵਰਸ਼ਨ ਦਿੱਤਾ ਜਾਵੇ। ਹਾਂ, ਜੇ ਤੁਹਾਨੂੰ ਇੰਨੀ ਹੀ ਚੋਰ ਦੀ ਸਾਨੂੰ ਪੁੱਛ ਲੈਂਦੇ, ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਮਾਨਯੋਗ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ, ਮਾਨਯੋਗ ਰਮਾ ਜੀ, ਮਾਨਯੋਗ ਸਾਡੇ ਦੀਪਕ ਸੱਭਰਵਾਲ ਜੀ ਜਿਹੜੇ ਟਰੱਕ ਸੁਪਰਵਾਈਜ਼ਰ ਹੈ, ਇੱਕ ਇੱਕ ਚੀਜ਼ ਦੀ ਰਿਪੋਰਟ ਸਾਡੇ ਕੋਲ ਲੈਂਦੇ, ਫਿਰ ਉਸ ਤੋਂ ਬਾਅਦ ਸਾਡੇ ਨਾਲ ਗੱਲ ਕਰਦੇ। ਇਹ ਧੱਕੇਸ਼ਾਹੀ ਮੇਰੀ ਨਹੀਂ ਚੱਲਣੀ। ਉੱਥੇ ਤੇ ਤੁਸੀਂ ਹੋਸ ਬਣਾ ਕੇ ਧੱਕੇਸ਼ਾਹੀ ਕਰ ਦਿੱਤੀ, ਪਰ ਇੱਥੇ ਨਹੀਂ ਜੀ ਚੱਲਣ ਦਿੰਦਾ।
ਰਾਜੂ ਜੀ, 72 ਘੰਟੇ ਦਾ ਅਲਟੀਮੇਟਮ ਜਿਹੜਾ ਹੈਗਾ ਵਾ ਬਾਅਦ ਚੋਂ ਦਿੱਤਾ ਜਾਏਗਾ, ਪਹਿਲਾਂ ਕੀ ਇਹ ਹਾਲੇ ਟਾਈਮ ਦਿੱਤਾ ਜਾਏਗਾ ਕਿ?
ਵੇਖੋ ਜੀ, ਇਹ ਅਸੀਂ ਸਾਡੀ ਸਵੇਰੇ ਗੇਟ ਮੀਟਿੰਗ ਹੁੰਦੀ ਹੈ ਜੀ। ਜਿਸ ਤਰ੍ਹਾਂ ਹੁਣ ਸਾਡੀ ਅੱਜ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਜਿਹੜਾ ਖੁਲਾਸਾ ਕੀਤਾ ਇਹਨਾਂ ਨੇ, ਅਸੀਂ ਉਹਦਾ ਅੱਜ ਇਹਦਾ ਦਿੱਤਾ। ਹਾਂ, ਅਸੀਂ ਇਹ ਕਹਿੰਦੇ ਵੀ ਇਹਦੀ ਚੀਜ਼ ਦੀ ਸਾਨੂੰ ਜਿਹੜੀ ਅਲਟੀਮੇਟਰ ਦੇ ਦੇਣ ਠੀਕ ਹੈ, ਸਾਨੂੰ ਬੁਲਾ ਲੈਣ ਅਤੇ ਹਟ ਜਾਣ ਪਿੱਛੇ ਠੀਕ ਹੈ ਵੀ। ਜਦੋਂ ਅਸੀਂ ਸਬੂਤ ਆਪਣਾ ਦੇਂਦੇ ਹਾਂ, ਹਰ ਚੀਜ਼ ਨੂੰ ਲਿਖਤੀ ਦਿੰਦੇ ਹਾਂ, ਜੇ ਰੋਜ਼ ਦੀ ਰਿਪੋਰਟ ਜਾਂਦੀ ਹੈ ਤਾਂ ਫਿਰ ਵੀ ਸਾਨੂੰ ਚੋਰ ਕਿਉਂ ਸਾਬਤ? ਇਹਦੀ ਵਜ੍ਹਾ ਕੀ ਹੈ? ਅਸੀਂ ਸਰਕਾਰ ਬਣਾਈ ਹੈ, ਅਸੀਂ ਮੁਲਾਜ਼ਮਾਂ ਨੂੰ ਅਸੀਂ ਤੁਹਾਨੂੰ ਲਿਆਂਦਾ ਔਰ ਮੁਲਾਜ਼ਮਾਂ ਨੂੰ ਤੁਸੀਂ ਪੱਕੇ ਰੱਖਣ ਦੇ ਬਜਾਏ ਤੁਸੀਂ bhagwant mann, ਮਾਨਯੋਗ ਭਗਵੰਤ ਸਾਹਿਬ ਨੇ ਗੱਲ ਕੀਤੀ, ਅਸੀਂ DC rate 'ਤੇ ਰੱਖਾਂਗੇ, ਅਸੀਂ ਪੱਕਿਆਂ ਕਰਾਂਗੇ ਜੀ, ਸਾਡੀ ਸਰਕਾਰ ਉਹ ਕਰੇਗੀ। ਬਿਜਲੀ ਤਾਂ ਫ੍ਰੀ ਕੀਤੀ, ਚਲੋ ਠੀਕ ਹੈ, ਅਸੀਂ ਮੰਨਦੇ ਤੁਹਾਡੀ ਗੱਲ, ਪਰ ਮੁਲਾਜ਼ਮਾਂ ਨਾਲ ਤਾਂ ਨਾ ਨਾ ਧੱਕਾ ਕਰੋ ਜਿਨ੍ਹਾਂ ਨੇ ਤੁਹਾਨੂੰ ਬਣਾਇਆ ਕਿ ਸਾਡੀਆਂ ਤੁਹਾਨੂੰ ਵੋਟਾਂ ਨਹੀਂ ਪਈਆਂ। ਮਾਨਯੋਗ ਕਮਿਸ਼ਨਰ ਸਾਹਿਬ ਜੀ, ਮਾਨਯੋਗ ਮੇਅਰ ਸਾਹਿਬ ਜੀ, ਡਿਪਟੀ ਮੇਅਰ ਸਾਹਿਬ ਜੀ, ਇਹ ਨਾ ਕਰੋ, ਨਾ ਛੇੜੋ ਬਰਾਦਰੀ ਨੂੰ। ਅਸੀਂ ਬੜੇ ਆਪਣੇ ਸਮੂਹ ਤਰੀਕੇ ਨਾਲ ਕੰਮ ਕਰਨੇ ਆ, ਇਤਨਾ ਹੀ ਸਾਨੂੰ ਕਰਨ ਦਿਓ, ਸਾਨੂੰ ਨਾ ਛੇੜੋ।
ਇੰਨਾ ਹੀ ਮੈਂ ਸਾਹਿਬ ਨੂੰ ਕਹਿੰਦਾ ਆ, ਮੇਅਰ ਸਾਹਿਬ ਨੂੰ ਮੇਰੀ ਗੁਜ਼ਾਰਿਸ਼ ਆ, ਕਮਿਸ਼ਨਰ ਆਪਣੇ ਨਾਲ ਜੁਆਇੰਟ ਕਮਿਸ਼ਨਰ ਨੂੰ ਕੀ ਨਾਲ ਡਿਪਟੀ ਮੇਅਰ ਨੂੰ ਕਿ ਸਾਨੂੰ ਬਹਾ ਕੇ ਇਹ ਚੀਜ਼ ਦਾ ਖੁਲਾਸਾ ਕਰਨ, ਸਾਨੂੰ ਚੋਰ ਨਾ ਸਾਬਤ ਕਰਨ, ਸਾਡੇ ਕੋਲ ਕੰਮ ਲੈਣ, ਰਾਤ ਭਰ ਦਿਨ ਲੈਣ। ਪਰ ਸਾਡੀ ਇੱਕ ਹਾਂਜੀ।
ਤੁਹਾਡੇ ਕੋਲ ਡਾਟਾ ਤੁਸੀਂ ਦਿਓਗੇ, ਜੇ ਉਹਨਾਂ ਕੋਲ ਡਾਟਾ ਤੇ ਉਹ ਦੇਣਗੇ।
ਹਾਂ, ਜਿਹੜਾ ਸਾਡੇ ਕੋਲ ਡਾਟਾ ਸੀ ਜਿਹੜਾ ਰੋਜ਼ ਦਾ ਟੈਂਕ, ਵੇਖੋ ਜੀ, ਸਾਡੀ ਗੱਡੀ ਜਦੋਂ ਸਵੇਰੇ ਇੱਥੋਂ ਜਾਂਦੀ 8:30 ਵਜੇ, 7:30 ਵਜੇ ਤੇਲ ਪਾ ਕੇ, ਸੈਂਟਰੀ ਇੰਸਪੈਕਟਰ ਦਾ ਜਿਹੜਾ ਨਾ ਉਹ ਡੈਂਟ ਹੁੰਦਾ, ਉਹ ਡੈਂਟ ਦੇ ਮੁਤਾਬਕ ਅਸੀਂ ਕੰਮ 'ਤੇ ਜਾਂਦੇ ਹਾਂ। ਜਦੋਂ ਸਾਡੇ ਕੋਲ ਕੰਮ ਲੈ ਲੈਂਦੇ ਸਾਰਾ, ਉਸ ਤੋਂ ਬਾਅਦ ਸਾਡੀ ਇੱਕ ਲੌਗ ਬੁੱਕ ਹੁੰਦੀ ਹੈ। ਲੌਗ ਬੁੱਕ 'ਤੇ ਸਾਈਨ ਕਰਦੇ ਵੀ ਚਾਟੀਵਿੰਡ ਤੋਂ ਲੈ ਕੇ ਇੱਥੇ ਸ਼ਹੀਦਾਂ ਸਾਹਿਬ ਲਾਗੋ, ਸ਼ਹੀਦਾਂ ਸਾਹਿਬ ਲਾਗੋ ਗਲਵਾਰੀ ਗਏ, ਗਲਵਾਰੀ ਤੋਂ ਗੁੱਜਰਪੁਰਾ, ਪੂਰੀ ਡਿਟੇਲ ਦੇ ਵਿੱਚ ਕੰਮ ਲੈ ਕੇ ਫਿਰ ਉਹ ਲਿਖਦੇ ਆ ਵੀ ਆਹ ਬੰਦਾ ਇੰਨੇ ਵਜੇ ਗੱਡੀ ਛੱਡ ਗਿਆ ਜੀ, ਆਪਣੇ ਇੱਥੋਂ ਕੰਮ ਤੋਂ ਚਲੇ ਗਏ। ਉਹ ਇੱਥੇ ਆਣ ਕੇ ਵਰਕਸ਼ਾਪ ਲੱਗ ਜਾਂਦੀ ਹੈ। ਮੈਂ ਇਹੋ ਹੀ ਕਹਿਣਾ ਚਾਹੁੰਦਾ ਮੈਂ, ਤਨਖਾਹ ਦਾ ਤੁਸੀਂ ਨਾ ਇਸ ਤਰ੍ਹਾਂ ਕਰੋ, ਪਹਿਲਾਂ ਚੋਰ ਨਾ ਸਾਬਤ ਸਾਨੂੰ ਕਰੋ, ਸਾਨੂੰ ਤਨਖਾਹ ਦੇ ਟਾਈਮ ਸਿਰ ਦਿਓ। ਸਾਡੇ ਤੇ ਜਿਹੜੇ ਮੁਲਾਜ਼ਮਾਂ ਦੇ ਫੰਡ ਜਮ੍ਹਾਂ ਹੁੰਦੇ ਆ, ਉਹਨਾਂ ਨੂੰ 2-2 ਮਹੀਨੇ ਲੱਗ ਜਾਂਦੇ ਆ ਜਦੋਂ ਅਸੀਂ ਰਿਟਾਇਰ ਹੋਣਾ, ਸਾਨੂੰ ਉਹ ਨਹੀਂ ਮਿਲਦਾ। ਇਹਨਾਂ ਵੱਲ ਧਿਆਨ ਦਿਓ, ਇਹ ਸਰਕਾਰ ਇੱਧਰ ਦੇਵੇ, ਮੇਅਰ ਸਾਹਿਬ ਇੱਧਰ ਧਿਆਨ ਦਿਓ ਤੁਸੀਂ, ਇਹ ਇੱਧਰ ਦੀਆਂ ਚੋਰੀਆਂ ਚਾਰੀਆਂ ਵੱਲ ਧਿਆਨ ਨਾ ਦੇਵੋ। ਜੇ ਗਾਂਹ ਫੇਰ ਤੁਸੀਂ ਆਉਣਾ ਹੋਵੇ। ਬਾਦਲ ਸਰਕਾਰ 2012 ਦੇ ਵਿੱਚ ਬਣੀ, ਉਹਨਾਂ ਨੇ 12 ਦੇ ਵਿੱਚ ਮੁਲਾਜ਼ਮ ਪੱਕਾ ਕੀਤਾ ਸੀ ਅਤੇ ਫਿਰ ਦੁਬਾਰਾ 17 ਤੱਕ ਦੁਬਾਰਾ ਰਿਪੀਟ ਹੋਈ। ਤੁਸੀਂ ਵੀ ਇਹੋ ਜਿਹਾ ਕਰਮ ਕਰੋ ਕਿ ਮੁਲਾਜ਼ਮਾਂ ਨੂੰ ਪੱਕੇ ਕਰੋ, ਜਿਹੜੇ ਜਿਹੜੇ ਸਰਵਿਸ ਆਪਰੇਟਰ 'ਤੇ ਲੱਗੇ ਨਾ, ਉਹਨਾਂ ਨੂੰ ਪੱਕਿਆਂ ਦੇ ਪੱਕੇ ਤੌਰ 'ਤੇ ਰੱਖੋ, ਹੋਰ ਵੀ ਭਰਤੀ ਰੱਖੋ। ਮਸ਼ੀਨਰੀ ਜਿਹੜੀ ਸਾਨੂੰ ਕਾਰਪੋਰੇਸ਼ਨ ਨੂੰ ਦਿੱਤੀ ਜਾਵੇ ਤਾਂ ਕਿ ਮਸ਼ੀਨਰੀ ਕਾਰਪੋਰੇਸ਼ਨ ਦੀ ਜਿਹੜੀ ਆ ਉਹ ਇੱਕ ਜਾਇਦਾਦ ਬਣੇ, ਜਾਇਦਾਦ ਬਣੇ। ਨਾਲੇ ਵੇਖੋ, ਸਾਨੂੰ ਪ੍ਰਾਈਵੇਟ ਕੰਪਨੀਆਂ ਵੀ ਚਲਾਉਂਦੇ ਆ, ਇੱਧਰ ਦੀਆਂ ਵੀ ਕੰਪਨੀਆਂ ਚਲਾਉਂਦੇ ਹਾਂ, ਅਤੇ ਤੁਸੀਂ ਸਾਨੂੰ ਮਸ਼ੀਨਰੀ ਦਿੱਤੀ ਜਾਵੇ ਕਿ ਜਿਹੜੀ ਜਿਹੜੀ ਅਸੀਂ ਆਪਣੇ ਮੁਲਾਜ਼ਮ ਪੱਕੇ ਰੱਖਣ, ਨਾਲੇ ਤੁਹਾਡੀ ਸਿਹਤ ਦੁਬਾਰਾ ਸਰਕਾਰ ਦੁਬਾਰਾ ਇਹ ਰਿਪੀਟ ਕਰੀਏ। ਇੰਨਾ ਹੀ ਕਹਿੰਦਾ ਆ। ਜੈ ਵਾਲਮੀਕੀ ਜੀ। ਮੈਂ ਸਾਰਿਆਂ ਨੂੰ।